ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ, ਸਟੱਡੀ ਸਰਕਲ ਅਬੋਹਰ ਦੇ ਵੱਲੋਂ ਬੋਲ ਰਿਹਾ। ਇਸ ਸੰਸਥਾ ਦਾ ਮੈਂ ਮੈਂਬਰ ਹਾਂ। ਇਹ ਜਿਹੜਾ ਸਮਰ ਕੈਂਪ ਅਸੀਂ ਸ਼ੁਰੂ ਕੀਤਾ ਸੀਗਾ, ਇਹ 5 ਤਰੀਕ ਤੋਂ ਸ਼ੁਰੂ ਕੀਤਾ ਗਿਆ ਸੀਗਾ, 5 ਜੂਨ ਤੋਂ, ਜਿਹੜਾ ਕਿ 20 ਜੂਨ ਤੱਕ ਚੱਲੇਗਾ। ਆਮ ਤੌਰ ਤੇ ਨਾਰਮਲੀ ਅਸੀਂ ਇਹ ਜਿਹੜਾ ਇਹ ਕੈਂਪ ਹੈ, ਉਹ 1 ਜੂਨ ਤੋਂ ਸ਼ੁਰੂ ਕਰ ਦਈਦਾ ਹੈ। ਤੇ ਕਿਉਂਕਿ ਉਸ ਟਾਈਮ ਜਿਹੜਾ ਚੋਣਾਂ ਦਾ ਮਾਹੌਲ ਸੀਗਾ, ਇਸ ਕਰਕੇ ਥੋੜਾ ਸਾਨੂੰ ਲੇਟ ਕਰਨਾ ਪਿਆ ਤੇ 5 ਜੂਨ ਤੋਂ ਸ਼ੁਰੂ ਕੀਤਾ ਗਿਆ ਇਹ ਕੈਂਪ ਹੈ। ਇਸ ਕੈਂਪ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਚੱਲ ਰਹੀਆਂ, ਜਿਹਦੇ ਵਿੱਚ ਬੱਚਿਆਂ ਨੂੰ ਪਾਠ ਸਿਖਾਉਣਾ ਜਾਂ ਉਹਨਾਂ ਨੂੰ ਧਾਰਮਿਕ ਸਿੱਖਿਆ ਦੇਣੀ। ਕੋਈ ਇੱਕ ਤਬਕੇ ਨੂੰ ਲੈ ਕੇ ਇਹ ਧਾਰਮਿਕ ਸਿੱਖਿਆ ਨਹੀਂ ਹੁੰਦੀ, ਜਿਹੜੀਆਂ ਮਤਲਬ ਮੇਨ ਮੇਨ ਗੱਲਾਂ ਹੈਗੀਆਂ, ਉਹ ਉਹਦੇ ਵਿੱਚ ਕੀਤੀਆਂ ਜਾਂਦੀਆਂ, ਜਿਹਦੇ ਨਾਲ ਨਾਲ ਬੱਚਿਆਂ ਨੂੰ ਉਸ ਤੋਂ ਬਾਅਦ ਖੇਡਣ ਦਾ ਵੀ ਮੌਕਾ ਦਿੱਤਾ ਜਾਂਦਾ ਹੈ। ਤੇ ਇਹ ਕਲਾਸਾਂ ਜਿਹੜੀਆਂ ਉਹ ਵੰਡ ਕੇ ਰੱਖੀਆਂ ਗਈਆਂ ਹੈ, ਜਿਵੇਂ ਛੋਟੇ ਬੱਚੇ ਨਰਸਰੀ ਤੱਕ, ਨਰਸਰੀ ਪਹਿਲੀ ਦੂਜੀ ਤੱਕ, ਫਿਰ ਤੀਜੀ ਤੋਂ ਲੈ ਕੇ ਪੰਜਵੀਂ ਤੱਕ, ਫਿਰ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਤੇ ਨੌਵੀਂ ਤੋਂ ਲੈ ਕੇ 12ਵੀਂ ਤੱਕ ਦੇ ਬੱਚਿਆਂ ਨੂੰ ਜਿਹੜਾ ਇਹਦੇ ਵਿੱਚ ਸਿੱਖਿਆ ਦਿੱਤੀ ਜਾਂਦੀ ਹੈ। ਨੈਤਿਕ ਸਿੱਖਿਆ ਵੀ ਦਿੱਤੀ ਜਾਂਦੀ ਹੈ ਤੇ ਇਹਦੇ ਨਾਲ ਨਾਲ ਜਿੱਥੇ ਅਸੀਂ ਮਨ ਦਾ ਧਿਆਨ ਰੱਖਦੇ ਹਾਂ ਤੇ ਸਰੀਰ ਦਾ ਵੀ ਧਿਆਨ ਰੱਖਿਆ ਜਾਂਦਾ ਹੈ ਤੇ ਬਾਅਦ ਵਿੱਚ ਜਿਹੜਾ ਆ ਉਹ ਬੱਚਿਆਂ ਨੂੰ ਖੇਡਾਂ ਕਰਾਈਆਂ ਜਾਂਦੀਆਂ।
ਕਿੰਨੀ ਉਮਰ ਤੋਂ ਲੈ ਕੇ ਬੱਚੇ ਲੈਂਦੇ ਜੀ?
ਬੱਚੇ ਜੀ ਛੋਟੀ ਉਮਰ, ਜਿਵੇਂ ਨਰਸਰੀ ਤੋਂ ਕਹਿ ਸਕਦੇ ਹਾਂ ਆਪਾਂ, ਨਰਸਰੀ ਤੋਂ ਲੈ ਕੇ 12ਵੀਂ ਕਲਾਸ ਦੇ ਬੱਚੇ, 12ਵੀਂ ਤੋਂ ਉੱਤੇ ਵੀ ਕੋਈ ਆਉਣਾ ਚਾਹਵੇ ਤਾਂ ਆ ਸਕਦਾ ਹੈ। ਇਹ ਜਿਹੜਾ ਇਹਦੀ ਸਮਾਪਤੀ ਹੈ ਜਿਹੜੀ, ਉਹ 20 ਜੂਨ ਨੂੰ ਹੋਏਗੀ ਤੇ ਉਦੋਂ ਇੱਕ ਪ੍ਰੋਗਰਾਮ ਰੱਖਿਆ ਜਾਏਗਾ ਜਿਹਦੇ ਵਿੱਚ ਬੱਚੇ ਸਾਰੇ ਪਾਰਟਿਸਿਪੇਟ ਕਰਨਗੇ ਤੇ ਆਪਦੇ ਜਿਹੜੇ ਹੁਨਰ ਜਿਹੜਾ ਉਹਨਾਂ ਨੇ ਸਿੱਖਿਆ ਇੱਥੇ ਤੇ ਹੋਰ ਵੀ ਜੇ ਕੋਈ ਮਤਲਬ ਉਹਨਾਂ ਦਾ ਜੇ ਹੁਨਰ ਹੋਏਗਾ, ਉਹਨੂੰ ਨਿਖਾਰਿਆ ਜਾਏਗਾ ਤੇ ਇੱਥੇ ਪੇਸ਼ ਕੀਤਾ ਜਾਏਗਾ।
ਕਿਸ ਮਕਸਦ ਨੂੰ ਲੈ ਕੇ ਤੁਸੀਂ ਇਹ ਉਪਰਾਲਾ ਕਰ ਰਹੇ ਹੋ?
ਸਾਡੀ ਸੰਸਥਾ ਦਾ ਇੱਕ ਹੀ ਮਕਸਦ ਹੈ, ਸਰਬੱਤ ਦਾ ਭਲਾ। ਉਹ ਇਸ ਤੋਂ ਇਲਾਵਾ ਸਾਡਾ ਦੂਜਾ ਕੋਈ ਮੋਟਿਵ ਨਹੀਂ ਹੈਗਾ। ਸਰਬੱਤ ਦਾ ਭਲੇ ਨੂੰ ਲੈ ਕੇ ਅਸੀਂ ਚੱਲ ਰਹੇ ਹਾਂ। ਇੱਥੇ ਕੋਈ ਭੇਦਭਾਵ ਨਹੀਂ, ਸਾਰੇ ਧਰਮਾਂ ਦੇ ਬੱਚੇ ਇੱਥੇ ਆਉਂਦੇ ਆ, ਜਿਨ੍ਹਾਂ ਨੂੰ ਸਿਰਫ ਤੇ ਸਿਰਫ ਨੈਤਿਕ ਸਿੱਖਿਆ ਦਿੱਤੀ ਜਾਂਦੀ, ਕਿਸੇ ਧਰਮ ਦੇ ਨਾਲ ਨਹੀਂ ਜੋੜਿਆ ਜਾਂਦਾ।
ਜੇ ਸਰ ਬੱਚਿਆਂ ਦੀ ਗੱਲ ਕਰੀਏ ਤਾਂ ਕਿੰਨੇ ਕੁ ਬੱਚੇ ਸਿਖਲਾਈ ਲੈ ਰਹੇ ਨੇ?
ਇਸ ਵਾਰੀ ਸਾਡੇ ਬੱਚੇ ਜਿਹੜੇ ਆ ਉਹ ਥੋੜੇ ਘੱਟ ਹੈ, 250 ਤੋਂ ਲੈ ਕੇ 275 ਦੇ ਕਰੀਬ ਬੱਚਾ ਹੈਗਾ। ਅੱਗੇ ਜਿਹੜੇ ਪਹਿਲੇ, ਕਿਉਂਕਿ ਇਸ ਵਾਰੀ ਅਸੀਂ ਲੇਟ ਹੋ ਗਏ ਤੇ ਬੱਚੇ ਆਪਦੇ ਨਾਨਕੇ ਚਲੇ ਜਾਂਦੇ ਆ, ਜਿਵੇਂ ਕਿ ਛੁੱਟੀਆਂ ਹੁੰਦੀਆਂ, ਉਹ ਪਹਿਲਾਂ ਚਲੇ ਗਏ, ਪਹਿਲਾਂ ਅੱਗੇ ਬਾਅਦ ਚ ਜਾਂਦੇ ਆ। ਅੱਗੇ ਸਾਡੇ ਕੋਲ 350, 400 ਬੱਚਾ ਹੁੰਦਾ। ਇਸ ਵਾਰੀ ਉਹ ਸਾਡੇ ਲੇਟ ਸ਼ੁਰੂ ਹੋਣ ਕਰਕੇ, ਜਿਹੜਾ ਕੈਂਪ ਸ਼ੁਰੂ ਲੇਟ ਹੋਇਆ, ਉਹਦੇ ਕਰਕੇ ਥੋੜਾ ਜਿਹਾ ਬੱਚੇ ਜਿਹੜੇ ਉਹ ਪਹਿਲੇ ਆਪਦੇ ਨਾਨਕੇ ਚਲੇ ਗਏ, ਹੌਲੀ ਹੌਲੀ ਵਾਪਸ ਆ ਰਹੇ ਤੇ ਆਪਦੇ ਕੈਂਪ ਨੂੰ ਜੁਆਇਨ ਕਰ ਰਹੇ।
ਕਿੰਨਾ ਚਿਰ ਹੋ ਗਿਆ ਜੀ, ਕਿੰਨੇ ਸਾਲ ਹੋ ਚੱਲੇ ਨੇ?
ਇਹ ਸਰ ਤਕਰੀਬਨ ਸਾਨੂੰ 10 ਤੋਂ ਲੈ ਕੇ 15 ਸਾਲ ਦੇ ਵਿੱਚ ਹੋ ਗਏ ਸਾਨੂੰ ਇਹ ਜਿਹੜਾ ਕੈਂਪ ਲਗਾਉਂਦੇ ਹੋਏ।
ਇਸ ਤੋਂ ਇਲਾਵਾ ਹੋਰ ਕੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਕੀਤਾ ਜਾ ਰਿਹਾ ਹੈ?
ਸਾਡੀ ਸੰਸਥਾ ਵੱਲੋਂ ਜਿਹੜਾ, ਜਿਵੇਂ ਤੁਹਾਨੂੰ ਮੈਂ ਪਹਿਲੇ ਦੱਸਿਆ ਕਿ ਸਰਬੱਤ ਦੇ ਭਲੇ ਦੇ ਕਾਰਜ ਚੱਲਦੇ ਆ। ਇਸ ਤੋਂ ਇਲਾਵਾ ਜਿਹੜੇ ਹੈ ਸਟੱਡੀ ਸਰਕਲ ਵੱਲੋਂ ਜਿਹੜਾ ਹੈ, ਪੜ੍ਹਾਈ ਦੇ ਵਿੱਚ ਬੱਚਿਆਂ ਨੂੰ ਜਿਹੜੇ ਕੋਈ ਕੰਪੀਟੀਟਿਵ ਐਗਜ਼ਾਮ ਹੁੰਦੇ ਆ, ਜੇ ਨੌਕਰੀਆਂ ਪ੍ਰਾਪਤ ਕਰਨ ਲਈ ਜਿਹੜੇ ਪੇਪਰ ਹੁੰਦੇ ਆ, ਉਹਦੀ ਸਿਖਲਾਈ ਕਰਾਈ ਜਾਂਦੀ ਹੈ ਉੱਥੇ ਦਫ਼ਤਰ ਦੇ ਵਿੱਚ। ਉਹ ਕੰਮ ਹੁੰਦਾ ਹੈ। ਸਾਡਾ ਮੋਦੀ ਖਾਨਾ ਹੈਗਾ, ਜਿਹਦੇ ਵਿੱਚ ਜਿਹੜੀਆਂ ਕਿਤਾਬਾਂ ਵੀ ਲਈਆਂ ਜਾਂਦੀਆਂ ਤੇ ਉਹਨਾਂ ਨੂੰ ਮਤਲਬ ਫ੍ਰੀ ਆਫ ਕੋਸਟ ਬੱਚਿਆਂ ਨੂੰ, ਜਿਹੜੇ ਲੋੜਵੰਦ ਹੁੰਦੇ ਉਹਨਾਂ ਨੂੰ ਦਿੱਤਾ ਜਾਂਦਾ ਹੈ। ਕੱਪੜੇ ਵੀ ਲਏ ਜਾਂਦੇ, ਜੇ ਕੋਈ ਪਹਿਨਣਯੋਗ ਹੋਣ, ਪਾਟੇ ਨਾ ਹੋਣ, ਪਹਿਨਣਯੋਗ ਹੋਣ, ਪੁਰਾਣੇ ਕੱਪੜੇ ਵੀ, ਕੋਈ ਵੀ ਤਰ੍ਹਾਂ ਦੇ ਕੱਪੜੇ, ਨਵੇਂ ਪੁਰਾਣੇ, ਜੋ ਵੀ ਉਹਦਾ ਕਿਸੇ ਦੀ ਸ਼ਰਧਾ ਹੋਵੇ ਉਹ ਦੇ ਸਕਦਾ ਹੈ। ਉਹਦੇ ਨਾਲ ਕੀ ਹੈ ਕਿ ਜਿਹੜੇ ਉਹ ਲੋੜਵੰਦ ਲੋਕਾਂ ਨੂੰ ਜਿਹੜਾ ਹੈ ਉਹ ਅੱਗੇ ਇਹ ਡਿਸਟਰੀਬਿਊਟ ਕੀਤੇ ਜਾਂਦੇ ਆ, ਉਹਨਾਂ ਨੂੰ ਦਿੱਤੇ ਜਾਂਦੇ ਆ, ਤਾਂ ਕਿ ਜਿਹੜੇ ਆ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੂੰ ਪ੍ਰੋਬਲਮ ਨਾ ਆਵੇ। ਤੇ ਇਸ ਤੋਂ ਇਲਾਵਾ ਜਿਹੜਾ ਹੈ, ਘਰ ਘਰ ਧਰਮਸਾਲ ਦਾ ਪ੍ਰੋਗਰਾਮ ਹੁੰਦਾ ਹੈ, ਉਹ ਕੋਈ ਘਰੇ ਕਰਾਉਣਾ ਚਾਹਵੇ ਉਹ ਘਰੇ ਵੀ ਕਰਾ ਸਕਦਾ ਹੈ, ਤੇ ਦਫ਼ਤਰ ਕਰਾਉਣਾ ਚਾਹਵੇ ਤਾਂ ਦਫ਼ਤਰ ਵੀ ਹੁੰਦਾ ਹੈ। ਉਹ ਹਰ ਜਿਹੜੇ ਹੈ ਮਹੀਨੇ ਦੇ ਅਖੀਰਲੇ ਸ਼ਨੀਵਾਰ ਕਰਵਾਇਆ ਜਾਂਦਾ ਹੈ। ਸਿੱਧਾ ਬੋਲਦਾ ਜਾਂ ਤੁਸੀਂ ਬੋਲੋਗੇ? ਇੱਕ ਬਹੁਤ ਵੱਡਾ ਪ੍ਰੋਜੈਕਟ ਸਾਡੀ ਸੰਸਥਾ ਵੱਲੋਂ ਚਲਾਇਆ ਗਿਆ। ਉਹਦੇ ਵਿੱਚ ਕੀ ਹੈ ਕਿ ਧਿਆਨ ਰੱਖਦਾ, ਜਿਵੇਂ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਪਹਿਲਾਂ ਸਾਡੇ 44 45 ਹੁੰਦਾ ਸੀ ਤਾਪਮਾਨ ਅੱਜ ਡਿਗਰੀ, ਤੇ ਅੱਜ ਦੇ ਟਾਈਮ ਵਿੱਚ ਜਿਹੜਾ ਉਹ 45 ਤੋਂ ਵੱਧ ਕੇ 48 50 ਦੇ ਨੇੜੇ ਪਹੁੰਚ ਗਿਆ। ਇਹ ਏਸੀ 'ਚ ਬਹਿਣ ਨਾਲ ਇਹਨਾਂ ਦਾ ਮਸਲਾ ਹੱਲ ਨਹੀਂ ਹੋਣਾਗਾ। ਇਹਦੇ ਲਈ ਸਾਨੂੰ ਰੁੱਖ ਲਾਉਣੇ ਪੈਣੇ ਆ, ਤੇ ਜਿਹਦੇ ਵਿੱਚ ਸੰਸਥਾ ਸਾਡਾ ਬਹੁਤ ਵੱਡਾ ਯੋਗਦਾਨ ਪਾ ਰਹੀ ਹੈ। ਰੁੱਖ ਲਾਉਂਦੀ ਨਹੀਂ ਬਲਕਿ ਉਹਨੂੰ ਸੰਭਾਲਿਆ ਵੀ ਜਾਂਦਾ ਹੈ। ਤੇ ਹਰ ਮੰਗਲਵਾਰ ਜਾਂ ਸ਼ੁੱਕਰਵਾਰ ਜਿਹੜੇ ਹੈ ਉਹ ਇਹ ਸੰਸਥਾ ਜਿਹੜੀ ਹੈ ਜਾ ਕੇ ਪਾਣੀ ਜਿਹੜਾ ਹੈ ਉਹ ਪਾਇਆ ਜਾਂਦਾ। ਜਿਹੜੇ ਜਿਹੜੇ ਰੁੱਖ ਅਸੀਂ ਲਾਉਂਦੇ ਆ, ਉਹਨਾਂ ਰੁੱਖਾਂ ਨੂੰ ਜਾ ਕੇ ਅਸੀਂ ਪਾਣੀ ਵੀ ਪਾਉਂਦੇ ਆ। ਇਹ ਸਭ ਤੋਂ ਵੱਡੀ ਮਾਨਵਤਾ ਦੀ ਸੇਵਾ ਹੈ, ਕਿਉਂਕਿ ਰੁੱਖ ਬਚ ਗਏ ਤਾਂ ਅਸੀਂ ਵੀ ਬਚਾਂਗੇ, ਨਹੀਂ ਤਾਂ ਅਸੀਂ ਵੀ ਤਬਾਹ ਹੋ ਜਾਵਾਂਗੇ।
ਅੱਜ ਤੱਕ ਕਿੰਨੇ ਰੁੱਖ ਲਗਾਏ ਗਏ ਨੇ ਜੀ ਸੰਸਥਾ ਵੱਲੋਂ?
ਵੀਰ ਜੀ, ਇਹਦੇ ਬਾਰੇ ਕੋਈ ਕਾਊਂਟ ਨਹੀਂ ਕੀਤਾ ਗਿਆ। ਮਤਲਬ ਕਾਫੀ ਰੁੱਖ ਲਗਾਏ ਜਾ ਚੁੱਕੇ ਨੇ, ਕੋਈ ਅਸੀਂ ਕਾਊਂਟਿੰਗ ਨਹੀਂ ਕਰਦੇ, ਪਰ ਉਹਨੂੰ ਸੰਭਾਲਦੇ ਜ਼ਰੂਰ ਹਾਂ। ਜਿਵੇਂ ਹਨੂੰਮਾਨਗੜ੍ਹ ਰੋਡ ਤੇ ਆਪਾਂ ਜਾਈਏ, ਜਿਹੜੇ ਵਿੱਚ ਡਿਵਾਈਡਰ ਬਣਿਆ ਉਹਦੇ ਵਿੱਚ ਲੱਗੇ ਹੋਏ ਨੇ, ਜਿਹੜਾ ਬੰਦਾ ਬਹਾਦਰ ਮਾਰਗ ਬਣਾਇਆ ਗਿਆ, ਇਹਦੇ ਵਿੱਚ ਜਿਹੜੇ ਆ ਉਹ ਰੁੱਖ ਲਾਏ ਗਏ ਆ, ਉਹ ਸਾਰੇ ਜਿਹੜੇ ਆ ਉਹ ਸੰਸਥਾ ਦੇ ਦੁਆਰਾ ਲਾਏ ਗਏ ਆ, ਤੇ ਇਹਨਾਂ ਨੂੰ ਸਮੇਂ-ਸਮੇਂ ਤੇ ਪਾਣੀ ਵੀ ਪਾਇਆ। ਇਕੱਲੇ ਇਹ ਨਹੀਂ ਵੀ ਲਾ ਦਿੱਤੇ ਤੇ ਉਹਨਾਂ ਨੂੰ ਛੱਡਤਾ, ਵੀ ਉਹਨਾਂ ਦੇ ਆਸਰੇ ਛੱਡਤਾ। ਟਰੀ ਗਾਰਡ ਵੀ ਲਾਏ ਜਾਂਦੇ ਆ, ਮਤਲਬ ਉਹਨਾਂ ਦੇ ਆਲੇ ਦੁਆਲੇ ਉਹਨਾਂ ਦੀ ਸੁਰੱਖਿਆ ਲਈ, ਕੋਈ ਜਾਨਵਰ ਨੂੰ ਖਾ ਨਾ ਜਾਵੇ, ਉਹਦੇ ਲਈ ਜਿਹੜੇ ਆ ਉਹ ਟਰੀ ਗਾਰਡ ਵੀ ਲਾਏ ਆ।
ਬੱਚਿਆਂ ਵਾਸਤੇ ਤੇ ਬੱਚਿਆਂ ਦੇ ਮਾਪਿਓ ਵਾਸਤੇ ਕੀ ਸੁਨੇਹਾ ਜੀ?
ਬੱਚਿਆਂ ਤੇ ਬੱਚਿਆਂ ਦੇ ਮਾਪਿਓ ਲਈ ਇੱਕ ਹੀ ਸੁਨੇਹਾ ਹੈ ਕਿ ਤੁਸੀਂ ਆਪਦੇ ਬੱਚਿਆਂ ਨੂੰ ਇੱਥੇ ਭੇਜੋ ਤੇ ਬੱਚਿਆਂ ਨੂੰ ਜਿਹੜਾ ਮੋਬਾਈਲ ਤੋਂ ਦੂਰ ਰੱਖੋ। ਇੱਕ ਹੋਰ ਐਤਵਾਰ, ਇਸ ਐਤਵਾਰ 5 ਵਜੇ ਅਰੋੜਵੰਸ਼ ਧਰਮਸ਼ਾਲਾ ਦੇ ਵਿੱਚ ਬੱਚਿਆਂ ਦੇ ਮਾਪਿਆਂ ਲਈ ਇੱਕ ਸੈਮੀਨਾਰ ਹੋਣ ਜਾ ਰਿਹਾ ਹੈ, ਜਿਹਨੂੰ ਡਾਕਟਰ ਮਨਦੀਪ ਸਿੰਘ ਜੀ ਕੰਡਕਟ ਕਰਨਗੇ। ਉਹਦੇ ਵਿੱਚ ਦੱਸਿਆ ਜਾਏਗਾ ਕਿ ਬੱਚਿਆਂ ਦੀ ਪਰਵਰਿਸ਼ ਕਿਵੇਂ ਕਰੀਏ। ਇਹ ਸਭ ਤੋਂ ਵੱਡਾ ਮੁੱਦਾ ਹੈ, ਕਿਉਂਕਿ ਅਸੀਂ ਜਿਹੜਾ ਹੈ ਖਾਣ ਪੀਣ ਦੇ ਲਈ ਜਾਂ ਕਿਸੇ ਲਈ, ਕਿਸੇ ਵੀ ਚੀਜ਼ ਲਈ ਬੱਚੇ ਨੂੰ ਮੋਬਾਈਲ ਫੜਾ ਦਿੰਦੇ ਹਾਂ ਤੇ ਉਹ ਮੋਬਾਈਲ ਦਾ ਗਲਤ ਅਸਰ ਪੈਂਦਾ ਹੈ ਬੱਚੇ ਤੇ। ਪਰ ਇਹ ਸਭ ਤੋਂ ਵੱਡੀ ਚੀਜ਼ ਹੈ, ਉੱਥੇ ਦੱਸਿਆ ਜਾਏਗਾ ਕਿ ਬੱਚਿਆਂ ਨੂੰ ਅਸੀਂ ਕਿਵੇਂ ਪਾਲੀਏ, ਬੱਚਿਆਂ ਦੀ ਪਰਵਰਿਸ਼ ਕਿਵੇਂ ਕਰੀਏ, ਚੰਗੀ ਪਰਵਰਿਸ਼ ਕਿਵੇਂ ਹੋ ਸਕਦੀ ਹੈ। ਇਹਦੇ ਲਈ ਤੇ ਇੱਕ ਸੈਮੀਨਾਰ ਹੋਣ ਜਾ ਰਿਹਾ ਹੈ ਅਬੋਹਰ ਵਿੱਚ, ਆਪਣੇ ਅਰੋੜਵੰਸ਼ ਧਰਮਸ਼ਾਲਾ ਦੇ ਵਿੱਚ, ਐਤਵਾਰ, ਆਉਣ ਵਾਲੇ ਐਤਵਾਰ 5 ਵਜੇ। ਉਹਦੇ ਕੀ ਸੁਨੇਹਾ ਕਿ ਜਿਹੜੇ ਪੇਰੈਂਟਸ ਹੈ।